मौजूदा काउंसलर साहबान जिन्होंने बहुत ही सत्कारयोगे वो भी, भी। श्री ता। ताजो जी विनोद कुमार काला जी मौजूदा काउंसलर नरेश जी लोहान जी दीपक बंसल जी रवि जी और भारती जी मनीष बालपुरिया जी सा नरेश जी जिन्होंने लंबिया पिंकू जी साढ़ा बड़ा भीर नवाज सिंगा जी सज्जन पिंकू मित्तल जी सब तो पहला मैं इस आज की नाइट से जो रामवादी नाइट है इस ज्योति पर ज्ञान करने की जो रस्म है जो तुम निभा जा रहे हैं मंजिल किया जा रहा है ता ज्योति प्रचार करने की जो रसम है वह जा रहे हैं मैं श्री राकेश कुमार जी आचार्य को बेनती श्री तरह मानसर जी सूबा प्रधान महाकमल संघ पंजाब सबका प्रधान नगर कौंसल तपा

ने ने उसके नाक व वकान की नाक का उसने अपनी सहायता के लिए और अपनी सहायता के लिए एक मिनट भाई मुरे ना हो बच्चे

ਆਦ ਕਲਚਰਲ ਐਂਡ ਡਰਾਮਾਟਿਕ ਕਲੱਬ ਤਾਂ ਪਾਵਨੋਂ ਲਗਭਗ 50 ਸਾਲਾਂ ਤੋਂ ਵੱਧ ਸਮੇਂ ਤੋਂ ਇੱਥੇ ਰਾਮਲੀਲਾ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਮੈਂ ਸਾਰੀ ਪ੍ਰਧਾਨ ਸਹਿਤ ਸਮੂਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਹ ਜਿਹੜੀ ਟੀਮ ਹੈ ਪੂਰੀ ਤਨਦੇਹੀ ਨਾਲ ਲਗਭਗ ਡੇਢ ਮਹੀਨਾ ਆਪਦੇ ਕਮਾਂਕਾਰਾਂ ਦੇ ਰਜੇਮਿਆਂ ਚੋਂ ਟਾਈਮ ਦੇ ਕੇ ਸ਼੍ਰੀ ਰਾਮਲੀਲਾ ਦਾ ਪ੍ਰਬੰਧ ਕਰਦੇ ਨੇ ਇੱਥੇ ਇਹਦਾ ਸਾਰਾ ਨਾਟਕ ਮੰਚਨ ਹੁੰਦਾ ਹੈ ਭਗਵਾਨ ਰਾਮ ਦੀਆਂ ਸਾਰੀਆਂ ਸਾਖੀਆਂ ਲੋਕਾਂ ਦੇ ਵਿੱਚ ਦੱਸੀਆਂ ਜਾਂਦੀਆਂ ਇਹ ਬਹੁਤ ਹੀ ਵੱਡਾ ਪ੍ਰਬੰਧ ਹੈ ਇਹਨਾਂ ਦਾ ਤੇ ਕਿਵੇਂ ਦੇਖਦੇ ਹੈਗੇ ਲੰਬਾ ਜਨਨ ਕਿ ਸਮਾਂ ਨਹੀਂ ਕਿ ਇਹਨਾਂ ਤੋਂ ਹੋ ਚੁੱਕਾ ਪਰ ਅਜੇ ਵੀ ਇਨਕੇਸ ਕਲੱਬ ਨੂੰ ਲੋੜੀ ਦਾ ਸਮਾਂ ਵਿੱਚ ਆਹੀ ਰਹੇਗਾ ਹੋਰ ਵੀ ਪ੍ਰਬੰਧ ਹੋਣੇ ਚਾਹੀਦਾ ਕੋਈ ਸਰਕਾਰ ਵੱਲੋਂ ਕੋਈ ਇਹੋ ਜਿਹਾ ਕੋਈ ਸਹੂਲਤਾਂ ਮਿਲਣੀ ਚਾਹੀਦੀ ਨੇ ਕਲੱਬ ਨੂੰ ਦੇਖੋ ਇਹ ਸਭ ਤੋਂ ਵੱਡੀ ਮਾੜੀ ਗੱਲ ਹੈ ਜਿੰਨੀਆਂ ਵੀ ਸਰਕਾਰਾਂ ਆਈਆਂ ਉਹਨਾਂ ਨੇ ਜੋ ਸਾਡੇ ਸਨਾਤਨ ਧਰਮ ਦੇ ਜਿਵੇਂ ਰਾਮਲੀਲਾ ਦੇ ਜਿੱਥੇ ਵਕ ਵਕ ਪੂਰੇ ਪੰਜਾਬ ਦੇ ਕੀ ਪੂਰੇ ਭਾਰਤ ਦੇ ਵਿੱਚ ਇਹ ਮੰਚਨ ਹੁੰਦਾ ਨੇ ਪਰ ਕਿਸੇ ਵੀ ਸਰਕਾਰ ਵੱਲੋਂ ਕਦੇ ਕੋਈ ਧਿਆਨ ਨਹੀਂ ਦਿੱਤਾ ਗਿਆ ਮੈਂ ਅਪੀਲ ਕਰਦਾ ਮੈਂ ਮੋਦੀ ਸਰਕਾਰ ਨੂੰ ਅਪੀਲ ਕਰਦਾ ਕਿ ਜਿੰਨੀਆਂ ਆਰਾਮ ਲੀਲਾ ਕਮੇਟੀਆਂ ਪੂਰੇ ਇੰਡੀਆ ਦੇ ਵਿੱਚ ਨੇ ਸਾਰਿਆਂ ਵੱਲ ਵਿਸ਼ੇਸ਼ ਧਿਆਨ ਦੇ ਕੇ ਉਹਨਾਂ ਦਾ ਜਿਹੜਾ ਸਮਾਨ ਉਹ ਪੂਰਾ ਕਰਾਇਆ ਜਾਵੇ ਲੋਕਾਂ ਨੂੰ ਵੀ ਸੁਨੇਹਾ ਦੇਣਾ ਚਾਹਣਾ ਲੋਕਾਂ ਨੂੰ ਮੈਂ ਇੱਕੋ ਹੀ ਗੱਲ ਦਾ ਸੁਨੇਹਾ ਦੇਣਾ ਚਾਹਣਾ ਹੈ ਕਿ ਅੱਜ ਸਭ ਤੋਂ ਵੱਡੀ ਜਿਹੜੀ ਲੋੜ ਹੈ ਆਪਣੇ ਸਨਾਤਨ ਧਰਮ ਨਾਲ ਬੱਚਿਆਂ ਨੂੰ ਜੋੜਨ ਦੀ ਲੋੜ ਹੈ ਤੇ ਨਸ਼ਿਆਂ ਤੋਂ ਪਰੇ ਕਰਨ ਦੀ ਲੋੜ ਹੈ ਜੇ ਲੋਕ ਬੱਚਿਆਂ ਨੂੰ ਧਰਮ ਦੇ ਨਾਲ ਜੋੜਨਗੇ ਮੈਂ ਪੂਰੀ ਗਰੰਟੀ ਨਾਲ ਕਹਿੰਦਾ ਜਿਹੜੇ ਬੱਚੇ ਧਰਮ ਦੇ ਨਾਲ ਜੁੜ ਜਾਣਗੇ ਉਹ ਸਮਾਜ ਦੇ ਵਿੱਚ ਵੀ ਕੋਈ ਮਾੜਾ ਕੰਮ ਨਹੀਂ ਕਰਨਗੇ ਤੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ ਮੇਰਾ ਨਾਮ ਸਿਸ਼ੀਲ ਕੁਮਾਰ ਪੁੱਤ ਹੈ ਜੀ ਇਹ ਕਿੰਨੇ ਸਮੇਂ ਤੋਂ ਤੁਸੀਂ ਰਾਮ ਰੀਨਾਲ ਵਿੱਚ ਕੀ ਰੋਲ ਆਦਾ ਕਰ ਰਹੇ ਮੇਰੀ ਉਮਰ ਜੀ 66 ਸਾਲ ਹੈ 40 ਸਾਲ ਤੋਂ ਮੈਂ ਰਾਵਣ ਦਾ ਰੋਲ ਕਰਦਾ ਆ ਰਿਹਾ ਕਿਵੇਂ ਲੱਗਦਾ ਹੈਗਾ ਇਹ ਪ੍ਰੇਰਿਤ ਜੋਤ ਜਿਹੜਾ ਕਰਦੇ ਹੈਗਾ ਰੋਲ ਆਦਾ ਕਰਦੇ ਹੈਗਾ ਰਾਵਣ ਦਾ ਪਬਲਿਕ ਬਹੁਤ ਚਾਹੁੰਦੀ ਹੈ ਜੀ ਮੇਰੇ ਰੋਲ ਨੂੰ ਜਦੋਂ ਮੈਂ ਰੋਲ ਕਰਦਾ ਬੱਚੇ ਬਹੁਤ ਚੀਕਾਂ ਮਾਰਦੇ ਆ ਉੱਚੀ ਉੱਚੀ ਵੀ ਸਾਡਾ ਆਰਾਮ ਨਾ ਆ ਗਿਆ ਜੀ ਮੈਸੇਜ ਕੀ ਦੇਣਾ ਜਾਣੇ ਹੈਗੇ ਤੁਹਾਨੂੰ ਮੈਸੇਜ ਇਹ ਹੈ ਜੀ જય શ્રી ਰਾਮ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੱਜ ਕੱਲ ਦੇ ਨਸ਼ਿਆਂ ਤੋਂ ਬਚੋ ਬਾਕੀ ਜਿਵੇਂ ਪ੍ਰਭੂ ਦੇ ਆਰਾਮ ਤੇ ਪਾਇ ਪੂਰਨਾ ਤੇ ਚੱਲੋ ਇਹ ਇਹ ਜਿਹੜੀ ਹੈਗੀ ਆ ਲਗਾਤਾਰ ਜਿਹੜੇ ਰਾਮ ਰੀਲਾ ਕੀਤੀ ਜਾਂਦੀ ਹੈਗੀ ਆ ਆਖਰੀ ਦਿਨ ਚੱਲ ਰਹੇ ਹੈਗੇ ਆ ਪਬਲਿਕ ਨੂੰ ਕੀ ਸੁਨੇਹਾ ਹੈਗਾ ਪਬਲਿਕ ਨੂੰ ਇਹੀ ਸੁਨੇਹਾ ਹੈ ਵੀ ਆਪਦਾ ਧਰਮ ਦੇ ਮੁਤਾਬਕ ਚੱਲੋ ਆਰਾਮ ਦੇ ਪਾਇਪੂਰਨਿਆਂ ਤੇ ਚੱਲੋ ਜੋ ਰਾਮ ਰਾਮ ਭਗਵਾਨ ਤੁਹਾਨੂੰ ਸਿੱਖਿਆ ਦਿੰਦਿਆ ਉਹਨਾਂ ਦੇ ਚੱਲੋ ਬਾਕੀ ਜਿਹੜੀ ਰਾਮਲੀਲਾ ਹੈ ਇਹਦੇ ਵਿੱਚ ਜਿੰਨੇ ਵੀ ਪਾਤਰ ਨੇ ਉਹ ਜਦੋਂ ਰੋਲ ਕਰਦਿਆ ਤਾਂ ਉਹਨਾਂ ਦੇ ਰੋਲ ਦੇ ਪਿੱਛੇ ਕੋਈ ਨਾ ਕੋਈ ਪਬਲਿਕ ਨੂੰ ਸਨੇਹ ਸਿੱਖਿਆ ਦਿੰਦਿਆ ਉਹ ਕਿੰਨੀ ਉਮਰ ਹੈ ਜੀ ਤੁਹਾਡੀ ਜੀ 4 ਸਾਲ ਦੀ ਜੀ ਕਿਵੇਂ ਲੱਗ ਰਿਹਾ ਤੁਹਾਨੂੰ ਆਨੰਦ ਆਉਂਦਾ ਹੈ ਬਹੁਤ ਆਨੰਦ ਆਉਂਦਾ ਜੀ ਪਬਲਿਕ ਬਹੁਤ ਚਾਹੁੰਦੀ ਹੈ ਜੀ कोई डायलॉग कोई तोडा डायलॉग जिन्ने कहो उन्हे सुना दने है जी पूरा डायलॉग लगा कर लेंगे अगर जो हर एक काम को दुनिया में कौन जानेगा रावण के नाम को आंख और हरकत से कसे का सीना जाक है जम से लफ से जमाना फर से खाक है मारुक ठोक कर तो अर्ज भी लर्ज उठे जिस तरफ देखुन रहें कहर से तफा उठे